ਬਾਈ ਜੇ ਗੱਲ ਕਰੀਏ ਨਾ, ਡਿਜ਼ਾਈਨ ਬਹੁਤ ਫੱਬ ਰਿਹਾ ਇਹ।
ਇਹ ਬਾਈ ਜੀ ਨਿਓ ਕਲਾਸੀਕਲ ਟਾਈਪ ਦਾ ਐਕਸਟੀਰੀਅਰ ਬਣਿਆ ਹੋਇਆ ਘਰਾਂ ਦਾ, ਬਿਲਕੁਲ ਡਿਟੋ ਕਾਪੀ ਹੈ ਜੀ। ਬਿਲਕੁਲ ਓਵਰਆਲ ਜਿਵੇਂ ਆਪਾਂ ਕਹਿ ਲਈਏ ਵੀ ਪੰਜ ਹਜ਼ਾਰ ਸਕੁਅਰ ਫੀਟ ਏਰੀਆ ਇੱਕ ਘਰ ਦਾ ਬਣਦਾ ਜੀ।
ਠੀਕ ਹੈ ਜੀ। ਲੁੱਕ ਨਾ ਮੈਂ ਦੇਖ ਰਿਹਾ ਵੀ ਦੋ ਪਾਸੇ ਤੋਂ ਪੱਕੀ ਆ ਰਹੀ ਆ ਰਹੀ ਹੈ, ਬੈਕ ਸਾਈਡ ਤੋਂ ਵੀ ਆ ਰਹੀ ਹੈ।
ਹਾਂਜੀ ਹਾਂਜੀ ਬਾਈ ਜੀ, ਬੈਕ ਤੇ ਵੀ ਆਪਾਂ ਡਿਜ਼ਾਈਨ ਸਰ।
ਇਹਦੇ ਫਿਰ ਕੋਸਟ ਨਹੀਂ ਜ਼ਿਆਦਾ ਵੱਧ ਜਾਂਦੀ ਕਿ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ?
ਨਹੀਂ, ਇਹਦਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਦੇਖੋ ਜੀ, ਬ੍ਰਿਕਸ ਤਾਂ ਉਹੀ ਲੱਗਣੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਦੋ ਭਰਾਵਾਂ ਲਈ ਨਾ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਏ ਆ। ਇਕੱਠੀਆਂ ਕੋਠੀਆਂ ਇੱਕੋ ਬਾਉਂਡਰੀ ਦੇ ਵਿੱਚ ਬਣੀਆਂ ਹੋਈਆਂ ਨੇ। ਸਾਰਾ ਡਿਜ਼ਾਈਨ ਕਿੰਨੇ ਏਰੀਏ 'ਚ ਬਣੀ ਆ, ਕੀ ਕੋਸਟ ਪਈ ਆ, ਕੀ ਕੀ ਇੱਥੇ ਵੱਖਰਾ ਕੰਮ ਹੋਇਆ ਹੈਗਾ। ਤੇ ਆਪਣੇ ਨਾਲ ਨੇ ਬਾਈ ਸਤਿ ਸ਼੍ਰੀ ਅਕਾਲ ਤੋਂ ਗੁਰਕੀਰਤ ਸਿੰਘ, ਇਹਨਾਂ ਨਾਲ ਗੱਲਬਾਤ ਕਰਾਂਗੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਬਾਈ, ਸਤਿ ਸ਼੍ਰੀ ਅਕਾਲ
ਬਾਈ ਜੀ, ਸਭ ਤੋਂ ਪਹਿਲਾਂ ਜੇ ਗੱਲ ਕਰੀਏ ਨਾ, ਕਿਹੜਾ ਇਹ ਡਿਜ਼ਾਈਨ ਹੈ ਤੇ ਕਿੰਨੇ ਏਰੀਏ ਦੇ ਵਿੱਚ ਇਹ ਬਣੇ ਹੋਏ
ਜੀ ਬਾਈ। ਇਹ ਬਾਈ ਜੀ ਨਿਓ ਕਲਾਸੀਕਲ ਟਾਈਪ ਦਾ ਐਕਸਟੀਰੀਅਰ ਬਣਿਆ ਹੋਇਆ ਘਰਾਂ ਦਾ, ਤੇ ਜਿਵੇਂ ਆਪਾਂ ਕਹਿ ਲਈਏ ਵੀ ਦੋਨੇ ਬਿਲਕੁਲ ਡਿਜ਼ਾਈਨ ਸਿਮੈਟ੍ਰੀਕਲ ਬਣੇ ਹੋਏ ਆ, ਜਿਵੇਂ ਦੋ।
ਜੀ? ਠੀਕ ਹੈ ਜੀ, ਮਤਲਬ ਇਹ ਦੋਨੇ ਇਸ ਤਰੀਕੇ ਨਾਲ ਮੂੰਹ ਦੋਨਾਂ ਦਾ ਸੇਮ ਹੀ ਇੱਧਰ ਨੂੰ, ਹਨਾ?
ਹਾਂਜੀ ਹਾਂਜੀ, ਜਮਾ ਡਿਟੋ।
ਕਈ ਵਾਰ ਆਪਾਂ ਜ਼ਿਆਦਾਤਰ ਦੇਖਦੇ ਹਾਂ ਜਿਵੇਂ ਇਹ ਕੋਠੀ ਬਣੀ ਹੈ, ਇਹਨੂੰ ਇਸ ਤਰੀਕੇ ਨਾਲ ਹੀ ਰੱਖ ਦਿੰਦੇ ਆ ਦੋਨੋਂ।
ਹਾਂ ਬਿਲਕੁਲ ਜੀ, ਬਿਲਕੁਲ ਡਿਟੋ ਕਾਪੀ ਹੈ ਜੀ। ਬਿਲਕੁਲ ਓਵਰਆਲ ਜਿਵੇਂ ਆਪਾਂ ਕਹਿ ਲਈਏ ਵੀ ਪੰਜ ਹਜ਼ਾਰ ਸਕੁਅਰ ਫੀਟ ਏਰੀਆ ਇੱਕ ਘਰ ਦਾ ਬਣਦਾ ਜੀ।
ਠੀਕ ਹੈ ਜੀ, ਇੱਕ ਕਰ ਦਵਾਂ।
ਹਾਂਜੀ ਹਾਂਜੀ, ਇਹਦੇ ਵਿੱਚ ਚਾਰ ਬੈੱਡਰੂਮਸ ਨੇ।
ਠੀਕ ਹੈ ਜੀ,
ਹਾਂਜੀ ਹਾਂਜੀ, ਤੇ ਬਾਕੀ ਅੱਗੇ ਆਪਾਂ ਕਹਿ ਲਈਏ ਵੀ ਜੋ ਕੁਛ ਗਾਰਡਨ ਏਰੀਆ, ਬੈਕ ਤੇ ਸਟੋਰ ਵਗੈਰਾ ਸਾਰਾ ਉਸ ਹਿਸਾਬ ਨਾਲ ਬਣਿਆ ਹੋਇਆ।
ਠੀਕ ਹੈ ਜੀ। ਆਪਾਂ ਇੱਧਰੋਂ ਇੱਕ ਕੋਠੀ ਵੱਲ ਹੋ ਜਾਣਾ ਹੈ ਨਾ ਬਾਈ, ਇੱਕ ਪੂਰੀ ਦਿਖਾ ਦਾਂਗੇ ਦੋਸਤੋ, ਉਹਦਾ ਮੂਹਰਲਾ ਪਾਸਾ ਦਿਖਾ ਦਾਂਗੇ, ਇਹ ਇੱਧਰੋਂ ਸਾਹਮਣੇ ਤੋਂ ਦਿਖਾਤੀ।
ਹਾਂਜੀ ਹਾਂਜੀ ਬਾਈ ਜੀ। ਜੀ
ਤੇ ਬਾਈ ਜੇ ਗੱਲ ਕਰੀਏ ਨਾ, ਡਿਜ਼ਾਈਨ ਬਹੁਤ ਫੱਬ ਰਿਹਾ ਇਹ, ਇੱਕ ਦੂਜੇ ਨਾਲ ਜਿਵੇਂ ਨਾ ਗੱਲਾਂ ਕਰ ਰਹੀਆਂ ਹੁੰਦੀਆਂ ਨੇ ਕੋਠੀਆਂ।
ਹਾਂਜੀ ਬਿਲਕੁਲ ਬਾਈ ਜੀ, ਇਹ ਆਪਾਂ ਕਹਿ ਲਈਏ ਵੀ ਇਹਦੇ ਐਕਸਟੀਰੀਅਰ ਦੇ ਵਿੱਚ ਕੁਛ ਆਪਾਂ ਐਲੀਮੈਂਟ ਵੀ ਦੇਖੀਏ ਤਾਂ ਪੇਂਟ ਹੈ ਜੀ, ਜਾਂ ਸਟੋਨ ਕਲੈਡਿੰਗ ਹੈ, ਤੇ ਜਾਂ ਮੈਟਲ ਦਾ ਜਿਵੇਂ ਕੁਛ ਵਰਕ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤਾਂ ਇਹ ਨਿਊ ਕਲਾਸੀਕਲ ਦੇ ਵਿੱਚ ਜਾਂ ਤਾਂ ਜਿਵੇਂ ਸ਼ਿੰਗਲਸ ਕਹਿ ਦਿੰਦੇ ਆਪਾਂ, ਸਟੋਨ ਕਲੈਡਿੰਗ ਕਹਿ ਦਿੰਦੇ ਜਾਂ ਪੇਂਟ, ਇਹੀ ਜ਼ਿਆਦਾ ਮੇਨ ਐਲੀਮੈਂਟਸ ਹੁੰਦੇ ਆ ਜੀ।
ਅੱਜ ਕੱਲ੍ਹ ਜਿਹੜੀ ਚੀਜ਼ ਚੱਲਦੀ ਹੈ ਜੀ।
ਹਾਂਜੀ, ਬਾਕੀ ਹੈ ਵੀ ਲੌਂਗ ਲਾਈਫ ਵਾਲਾ ਸਾਰਾ ਐਲੀਮੈਂਟ ਨੇ, ਵੀ ਇਹਨਾਂ 'ਚ ਕੋਈ ਦਿੱਕਤ ਨਹੀਂ ਜਾਂ ਉੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿਵੇਂ ਆਪਾਂ ਕਈ ਵਾਰ ਟਾਈਲਸ ਵਗੈਰਾ ਡਿੱਗ ਪੈਂਦੀਆਂ ਨੇ ਜਾਂ ਉਹ ਚੀਜ਼ਾਂ ਹੋ ਜਾਂਦੀਆਂ।
ਠੀਕ ਹੈ ਜੀ।
ਜਿਹੜੀ ਸਟੋਨ ਕਲੈਡਿੰਗ ਹੈ ਇਹਨੂੰ ਕਲੰਪਿੰਗ ਕਰਕੇ ਲਾਉਂਦੇ ਆ ਜੀ, ਕਲੰਪਿੰਗ ਕਰਕੇ ਲੱਗੀਆਂ ਹੁੰਦੀਆਂ, ਅਗਰ ਅਡੈਸਿਵ ਹਾਂ ਬੌਂਡ ਵੀ ਛੱਡਦਾ ਤੇ ਡਿੱਗਦਾ ਨਹੀਂ ਜੀ।
ਅੱਛਾ ਜੀ, ਮਤਲਬ ਇਹ ਹਲਦੀ ਨਹੀਂ ਕਦੇ ਜੀ। ਤੇ ਬਾਈ ਇੱਧਰੋਂ ਉਹ ਵੀ ਦਿਖਾ ਦੇ ਡਿਜ਼ਾਈਨ, ਤੁਸੀਂ ਦੇਖ ਸਕਦੇ ਹੋ ਦੋਸਤੋ, ਮਤਲਬ ਜਿਹੜੇ ਮਰਜ਼ੀ ਪਾਸੇ ਤੁਸੀਂ ਦੇਖ ਲਓ, ਜਦੋਂ ਸੜਕ ਤੋਂ ਆਉਣੇ ਹੋ ਸਾਰੇ ਪਾਸੇ ਲੁੱਕ ਕੋਠੀ ਦੀ ਜਿਹੜੀ ਦੋਨਾਂ ਦੀ ਬਰਾਬਰ ਤਰੀਕੇ ਨਾਲ ਸੋਹਣੀ।
ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ ਸੇਮ ਜਿਵੇਂ ਇੱਧਰਲਾ ਸਟਰਕਚਰ ਹੈ ਜੀ, ਬਿਲਕੁਲ ਸੇਮ ਉਵੇਂ ਬਣਾਇਆ ਹੋਇਆ ਜੀ ਸਾਰਾ।
ਠੀਕ ਹੈ ਜੀ। ਬਾਈ ਮੈਂ ਉਧਰ ਬੈਕ ਸਾਈਡ ਤੇ ਵੀ ਦੇਖ ਰਿਹਾ, ਇੱਕ ਐਂਟਰੀ ਤਾਂ ਇੱਧਰ ਦੀ ਆ ਗਈ।
ਹਾਂਜੀ, ਇਹ ਹਾਂਜੀ ਘਰ ਨੂੰ ਦੋ ਐਂਟਰੈਂਸ ਨੇ, ਇੱਕ ਤਾਂ ਇੱਧਰ ਇਹ ਫਰੰਟ ਪੋਰਚ ਆ ਗਿਆ ਜੀ, ਇੱਕ ਪੋਰਚ ਦੇ ਵਿੱਚੋਂ ਐਂਟਰੈਂਸ ਹੈ ਜੀ, ਇਹ ਮੇਨ ਐਂਟਰੈਂਸ ਹੈ, ਡਬਲ ਹਾਈਟ ਐਂਟਰੈਂਸ ਹੈ, ਐਂਟਰੈਂਸ ਫੋਇਰ ਏਰੀਆ ਹੈਗਾ ਜਿਵੇਂ ਡਬਲ ਹਾਈਟ, ਤੇ ਇਹ ਸਾਈਡ ਐਂਟਰੈਂਸ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਬਿਲਕੁਲ ਆਪਾਂ ਜਿਵੇਂ ਸਿੱਧਾ ਲੌਬੀ 'ਚ ਐਂਟਰ ਕਰ ਜਾਂਦੇ ਹਾਂ।
ਠੀਕ ਹੈ ਜੀ,
ਆਜੋ ਤੁਹਾਨੂੰ ਆਪਾਂ ਇੱਕ ਵਾਰ ਇੱਕ ਸਾਈਡ ਐਂਟਰੈਂਸ ਦਿਖਾ ਦਿੰਦੇ।
ਠੀਕ ਹੈ ਜੀ। ਹਾਂ, ਇੱਧਰ ਦੀ ਹੋ ਜਾਣਾ ਜੀ ਐਂਟਰ ਆਪਾਂ। ਠੀਕ ਹੈ ਜੀ। ਪੱਥਰ ਦਾ ਵੀ ਕੰਮ ਬਾਈ ਬਹੁਤ ਸੋਹਣਾ ਹੋਇਆ ਹੋਇਆ
ਇਹ ਹਾਂਜੀ ਬਾਈ ਜੀ, ਇਹ ਗ੍ਰੇਨਾਈਟ ਲੱਗਿਆ ਹੋਇਆ ਜੀ ਸਾਰਾ।
ਜੀ, ਬਹੁਤ ਸਫਾਈ ਨਾਲ ਲੱਗਿਆ। ਤੇ ਰੰਗ ਵਗੈਰਾ ਬਾਈ?
ਇਹ ਰੰਗ ਬਾਈ ਜੀ ਏਸ਼ੀਅਨ ਪੇਂਟ ਦਾ ਹੋਇਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਜਿਵੇਂ ਪਹਿਲਾਂ ਵੀ ਬਾਈ ਦੀ ਵੀਡੀਓ 'ਚ ਆਪਾਂ ਦੱਸਿਆ ਸੀਗਾ ਵੀ ਸ਼ੋਰਾ ਸਲਾਬ ਕਿਤੇ ਨਹੀਂ ਆਉਂਦਾ, ਕਿਉਂਕਿ ਬਹੁਤ ਬਰੀਕੀ ਨਾਲ ਕੰਮ ਕਰਾਉਂਦੇ ਬਾਈ ਹੋਰੀ।
ਇਹ ਹਾਂਜੀ ਬਾਈ ਕੈਮੀਕਲ ਕੋਟਿੰਗ ਕੀਤੀ ਜਾਂਦੀ ਹੈ ਜੀ।
ਠੀਕ ਹੈ ਜੀ,
ਹਾਂਜੀ, ਵੁੱਡ ਸਾਰੀ ਐਮ ਪੀ ਟੀਕ ਯੂਜ਼ ਕੀਤੀ ਗਈ ਹੈ ਜੀ।
ਠੀਕ ਹੈ ਜੀ,
ਇਹ ਮਤਲਬ ਸਾਰਾ ਕਾਰਵਿੰਗ ਵਾਲਾ ਡੋਰ ਬਣਿਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ,
ਆਹ ਵੀ ਇੱਕ ਚੀਜ਼ ਬਈ ਬਹੁਤ ਵਧੀਆ, ਮਤਲਬ ਮਿੱਟੀ ਤੇ ਜਾਂ ਕਹਿੰਦੇ ਮਿੱਟੀ ਘੱਟਾ ਘੱਟ ਜਾਂਦਾ ਜੇ ਇਹ ਗੇਟ ਥੱਲੇ ਆਪਾਂ ਲਾਈਏ।
ਹਾਂਜੀ ਹਾਂਜੀ ਬਾਈ ਜੀ, ਬਿਲਕੁਲ ਜੀ।
ਬਿਲਕੁਲ ਜੀ। ਆ ਜਾਓ ਮਿੱਤਰੋ, ਇੱਥੇ ਆ ਗਈ ਜੀ ਡਬਲ ਹਾਈਟ, ਇਹਦੇ ਝੂਮਰ ਲੱਗਣਾ ਬਾਕੀ ਆ।
ਹਾਂਜੀ
ਤੇ ਖੁੱਲੀ ਡੁੱਲੀ ਜੇ ਕਹਿੰਦੇ ਲਿਵਿੰਗ ਏਰੀਆ, ਲੌਬੀ ਬਹੁਤ ਖੁੱਲ੍ਹਾ ਡੁੱਲਾ ਆਪਾਂ ਦਿੱਤਾ ਹੋਇਆ।
ਹਾਂਜੀ ਹਾਂਜੀ।
ਤੇ ਬਾਈ ਇਹ 'ਚ ਗਰਾਊਂਡ ਫਲੋਰ ਤੇ ਕੀ ਕੀ ਆ ਜਾਂਦਾ ਆਪਣਾ?
ਇੱਥੇ ਬਾਈ ਜੀ ਗਰਾਊਂਡ ਫਲੋਰ ਤੇ ਪਹਿਲਾਂ ਜਿਵੇਂ ਆਪਾਂ ਉੱਦਾਂ ਗੱਲ ਕਰੀਏ ਵੀ ਇਹ ਤਾਂ ਮੇਨ ਐਂਟਰੈਂਸ ਆ ਗਈ ਆਪਣੀ ਪੋਰਚ ਦੇ ਵਿੱਚੋਂ, ਇੱਧਰ ਸਾਈਡ ਐਂਟਰੈਂਸ ਆ ਗਈ ਜੀ, ਕਿਉਂਕਿ ਸੈਂਟਰ ਦੇ ਵਿੱਚ ਆਪਾਂ ਕਾਫੀ ਜਗ੍ਹਾ ਦਿੱਤੀ ਹੋਈ ਹੈ ਦੋਨਾਂ ਘਰਾਂ ਦੇ ਵਿਚਕਾਰ।
ਠੀਕ ਹੈ ਜੀ। ਠੀਕ ਹੈ ਜੀ। ਜੀ ਜੀ।
ਤੇ ਸਾਈਡ ਐਂਟਰੈਂਸ ਦੇ ਨਾਲ ਇੱਧਰ ਡਰਾਇੰਗ ਰੂਮ ਆ ਗਿਆ ਜੀ ਆਪਣਾ, ਤੇ ਇਹ ਡਰਾਇੰਗ ਰੂਮ ਆ ਗਿਆ ਜੀ।
ਠੀਕ ਹੈ ਜੀ।
ਆਫਟਰ that ਇੱਥੇ ਗਰਾਊਂਡ ਫਲੋਰ ਤੇ ਦੋ ਬੈੱਡਰੂਮ ਬਣੇ ਹੋਏ ਆ।
ਆਹਮਣੇ ਸਾਹਮਣੇ ਬਣਿਆ ਨਾ ਜੀ।
ਹਾਂਜੀ, ਇੱਕ ਇਹ ਬੈੱਡਰੂਮ ਰਹਿ ਗਿਆ, ਇੱਕ ਇਹ ਰਹਿ ਗਿਆ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਹ ਡਾਈਨਿੰਗ ਏਰੀਆ ਆ ਗਿਆ ਜੀ ਆਪਣਾ।
ਇਹ ਡਾਈਨਿੰਗ ਆ, ਇਹਦੇ ਨਾਲ ਹੀ ਕਿਚਨ ਆ ਗਈ
ਇਹਦੇ ਨਾਲ ਹੀ ਆਪਣਾ ਕਿਚਨ ਬਣਿਆ ਹੋਇਆ ਜੀ।
ਜੀ।
ਤੇ ਕਿਚਨ ਦੇ ਨਾਲ ਵੀ ਆਪਾਂ ਜਿਵੇਂ ਅੱਜ ਕੱਲ੍ਹ ਪੈਂਟਰੀ ਏਰੀਆ ਤੇ ਕਿਟ ਵਾਸ਼ ਏਰੀਆ ਸੈਪਰੇਟ ਕੱਢੇ ਹੋਏ ਆ।
ਠੀਕ ਹੈ ਜੀ।
ਤੇ ਉਵੇਂ ਜੋ ਤੁਸੀਂ ਆਪਣੇ ਕੰਮ 'ਚ ਪਹਿਲਾਂ ਵੀ ਦੇਖਿਆ ਵੀ ਆਪਣੇ ਪਿੰਡਾਂ 'ਚ ਬਹੁਤ ਜ਼ਰੂਰੀ ਹੁੰਦਾ ਜੀ ਓਪਨ ਕਿਚਨ ਤੇ ਬੈਕ ਤੇ ਚੁੱਲ੍ਹੇ ਚੌਂਕੇ ਵਾਲਾ, ਉਹ ਆਪਾਂ ਇਹਦੇ ਬੈਕ ਤੇ ਉਹ ਵੀ ਚੀਜ਼ ਦਿੱਤੀ ਹੋਈ ਹੈ।
ਜੀ। ਉਹ ਵੀ ਬਾਈ ਦਿਖਾਈ ਦਿਓ ਇੱਕ ਵਾਰ ਇੱਧਰ।
ਹਾਂਜੀ
ਤੇ ਮਤਲਬ ਜੇ ਕਹਿ ਦਈਏ ਵੀ ਘਰ ਆਪਾਂ ਕਿੱਡਾ ਹੀ ਛੋਟਾ ਚਾਹੇ ਵੱਡਾ ਪਾ ਲਈਏ, ਪਰ ਆਪਾਂ ਰਸੋਈ ਬਾਹਰ ਵਾਲੀ ਵਰਤਣੀ ਹੁੰਦੀ ਹੈ ਮੇਨ, ਉਹ ਬਾਈ ਹੋਰਾਂ ਨੇ ਇੱਧਰ ਆਪਸ਼ਨ ਦਿੱਤੀ ਹੋਈ ਆ।
ਹਾਂਜੀ।
ਬਾਈ ਸਾਹਮਣੇ ਵਾਲੀ ਕੋਠੀ ਦਾ ਵੀ ਦਿਖਾ ਦੀ ਇੱਕ ਵਾਰ, ਬਹੁਤ ਸੋਹਣੇ ਤਰੀਕੇ ਨਾਲ ਜੇ ਕਹਿ ਦਈਏ ਬੈਕ ਸਾਈਡ ਤੇ ਇੱਕ ਛੋਟੀ ਜਿਹੀ ਰਸੋਈ
ਹਾਂ, ਉਧਰ ਵੀ ਬੈਕ ਤੇ ਜਿੱਦਾਂ ਕਿ ਓਪਨ ਕਿਚਨ, ਲਾਂਡਰੀ ਏਰੀਆ ਤੇ ਆਪਣਾ ਬੈਕ ਤੇ ਜਿਵੇਂ ਪਰਸਨਲ ਆਪਾਂ ਸਪੇਸ ਯੂਜ਼ ਕਰਨ ਲਈ ਛੱਡਿਆ।
ਜੀ। ਤੇ ਸਾਈਡਾਂ ਤੇ ਬਈ ਬਰਾਂਡੇ ਦਿੱਤੇ ਹੋਏ ਆ, ਮਤਲਬ ਕੋਠੀ ਠੰਡੀ ਰਹੇ ਹਨਾ।
ਹਾਂਜੀ ਬਾਈ ਜੀ, ਫਰੰਟ ਤੇ ਵੀ ਤੇ ਬੈਕ ਤੇ ਵੀ ਬਾਈ ਜੀ।
ਠੀਕ ਹੈ ਬਾਈ ਜੀ।
ਹਾਂਜੀ, ਆਜੋ ਤੁਹਾਨੂੰ ਬੈੱਡਰੂਮ ਦਿਖਾ ਦਿੰਦੇ ਹਾਂ।
ਜੀ ਜੀ। ਲਓ ਵੀ ਦੋਸਤੋ, ਬਹੁਤ ਸੋਹਣੇ ਤਰੀਕੇ ਨਾਲ ਬਾਈ ਹੋਰਾਂ ਨੇ ਡਿਜ਼ਾਈਨ ਕੀਤਾ। ਸਭ ਤੋਂ ਵੱਡੀ ਗੱਲ ਮਤਲਬ ਪਰਿਵਾਰ ਨੇ ਵੀ ਪੂਰੀ ਸਫਾਈ ਰੱਖੀ ਹੋਈ ਹੈ। ਤੇ ਕਹਿੰਦੀ ਕਿਉਂਕਿ ਘਰ ਆਪਾਂ ਵੱਡਾ ਪਾ ਲੈਂਦੇ ਹਾਂ, ਬਾਅਦ ਚ ਮੇਨਟੇਨ ਨਹੀਂ ਹੁੰਦਾ ਜੀ।
ਹਾਂਜੀ, ਬਾਕੀ ਹਾਂਜੀ ਹਾਂਜੀ ਇਹ ਬੈੱਡਰੂਮ ਆ ਗਿਆ ਜੀ।
ਜੀ।
ਬਾਕੀ ਆਪਾਂ ਬੈੱਡਰੂਮਸ ਨੂੰ ਵੀ ਡਬਲ ਡੋਰ ਦਿੱਤਾ ਹੋਇਆ ਜੀ। ਇੱਕ ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਗਲਾਸ ਵਾਲਾ ਡੋਰ ਆ ਗਿਆ।
ਠੀਕ ਹੈ ਜੀ। ਇਹ ਬਾਈ ਗਲਾਸ ਵਾਲੇ ਦਾ ਕੀ ਮੇਨ ਬੈਨੀਫਿਟ ਰਹਿੰਦਾ?
ਇਹਦਾ ਬਈ ਜੀ ਮੇਨ ਕਨਸੈਪਟ ਇਹ ਹੈ ਵੀ ਅਗਰ ਅੰਦਰ ਏਸੀ ਚੱਲ ਰਿਹਾ ਤਾਂ ਆਪਾਂ ਸੋਲਿਡ ਡੋਰ ਅਗਰ ਬੰਦ ਕਰ ਲੈਂਦੇ ਹਾਂ ਤਾਂ ਆਪਾਂ ਇੱਕ ਤਰ੍ਹਾਂ ਦੇ ਕੰਪਲੀਟਲੀ ਕੱਟ ਆਫ ਹੋ ਜਾਂਦੇ ਹਾਂ ਬਾਹਰ ਨਾਲੋਂ।
ਠੀਕ ਹੈ ਜੀ।
ਤਾਂ ਇਹ ਕੀ ਹੈ ਵੀ ਅਗਰ ਇਹ ਤੁਸੀਂ ਬੰਦ ਹੈ ਤਾਂ ਏਸੀ ਦੀ ਕੂਲਿੰਗ ਨੂੰ ਵੀ ਕੋਈ ਇਫੈਕਟ ਨਹੀਂ ਹੈਗਾ, ਪਲੱਸ ਆਪਾਂ ਨੂੰ ਬਾਹਰ ਵੀ ਨਿਗਾਹ ਰਹਿੰਦੀ ਹੈ ਜੀ।
ਬਾਹਰ ਵੀ ਨਿਗਾਹ ਰਹਿੰਦੀ ਹੈ।
ਹਾਂਜੀ ਹਾਂਜੀ।
ਚਲੋ ਜਿਵੇਂ ਬੱਚੇ ਖੇਡ ਰਹੇ ਜਾਂ ਕੋਈ ਵੀ ਆਪਣਾ ਹੁੰਦਾ, ਸਾਰੀ ਨਿਗਾਹ ਰਹਿੰਦੀ ਹੈ ਜੀ। ਤੇ ਇਹ ਆ ਗਿਆ ਜੀ।
ਇਹ ਆਪਣਾ ਬੈੱਡਰੂਮ ਆ ਗਿਆ ਜੀ, ਤੇ ਇਹਦੇ ਨਾਲ ਹੀ closet area plus washroom attach ਹੈ ਜੀ।
ਜੀ। ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਮੇਨ ਅੱਜ ਕੱਲ੍ਹ ਆਪਾਂ ਨੂੰ ਦੇਖਣ ਨੂੰ ਮਿਲਦਾ ਨਾ ਵੀ ਸਰਮੈਕੇ ਵਾਲਾ ਕੰਮ ਜ਼ਿਆਦਾ ਮਿਲਦਾ ਆਪਾਂ ਨੂੰ।
ਹਾਂਜੀ। ਇਹ ਸਾਰਾ ਵਿਨੀਅਰ ਦੇ ਵਿੱਚ ਮਤਲਬ ਚੀਜ਼ ਬਣੀ ਹੋਈ ਹੈ ਜੀ।
ਠੀਕ ਹੈ ਜੀ। ਬਾਕੀ ਪਾਲਿਸ਼ ਹੋਈ ਆ ਬਹੁਤ ਸੋਹਣੇ ਤਰੀਕੇ ਨਾਲ।
ਹਾਂਜੀ ਹਾਂਜੀ, ਆ ਪਾਲਿਸ਼ ਹੋਇਆ ਹੋਇਆ ਜੀ।
ਜੇ ਉੱਪਰ ਵੀ ਦੇਖੀਏ ਇਹ ਚੀਜ਼ਾਂ ਦਾ ਕਹਿੰਦੇ ਹਿਮਾਚਲ ਵਾਲੇ ਜ਼ਿਆਦਾਤਰ ਹੋਟਲਾਂ 'ਚ ਚੀਜ਼ਾਂ ਮਿਲਦੀਆਂ ਨੇ ਦੇਖਣ ਨੂੰ ਲੱਕੜ ਦਾ ਤੇ
ਹਾਂਜੀ ਹਾਂਜੀ ਹਾਂਜੀ। ਸਾਰਾ ਹਾਂ ਵੁੱਡ ਵਰਕ ਦੇ ਵਿੱਚ ਮਤਲਬ ਆਪਾਂ ਕਹਿ ਲਈਏ ਸਾਰਾ ਵੁੱਡ ਦੀ ਟੋਨ ਦੇ ਵਿੱਚ ਰੱਖਿਆ ਹੋਇਆ ਜੀ ਇਹਨੂੰ।
ਬਿਲਕੁਲ ਜੀ। ਤੇ ਬਹੁਤ ਸਫਾਈ ਨਾਲ ਕੰਮ ਕੀਤਾ ਜਿੰਨੀਆਂ ਵੀ ਟੀਮਾਂ ਨੇ ਕੀਤਾ, ਕਿਤੇ ਵੀ ਐਂ ਕਹਿੰਦੀ ਨਾ ਵੀ ਫਰਕ ਨਹੀਂ ਹੈਗਾ ਕਿਸੇ ਚੀਜ਼ 'ਚ।
ਜੀ ਬਾਈ ਜੀ।
ਪੱਥਰ ਨਾਲ ਪੱਥਰ ਮਤਲਬ ਜੋੜਿਆ ਪਿਆ, ਲੱਕੜ ਦਾ ਕੰਮ ਸਾਰਾ ਜੇ ਕਹਿ ਦਈਏ ਬਹੁਤ ਸੋਹਣੇ ਤਰੀਕੇ ਨਾਲ ਪਾਲਿਸ਼ ਹੋਈ ਹੋਈ ਆ
ਬਾਕੀ ਫੈਮਿਲੀ ਨੇ ਹਜੇ ਚਲੋ ਫਰਨੀਚਰ ਵਗੈਰਾ ਐਡ ਅਪ ਕਰਨਾ ਇਹਦੇ 'ਚ ਅਤੇ ਹਾਂਜੀ ਹਾਂ ਹਾਂਜੀ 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 ਇੱਥੇ ਵੀ ਸਿਟਿੰਗ ਲੱਗਣੀ, ਉੱਧਰ ਡਾਈਨਿੰਗ ਲੱਗਣਾ ਜਾਂ ਉਹ ਫਰਨੀਚਰ ਐਡ ਅਪ ਹੋਣ ਵਾਲਾ ਜੀ ਇਹਦੇ 'ਚ।
ਜੀ। ਇੰਟੀਰੀਅਰ 'ਚ ਹਜੇ ਕਾਫੀ ਚੀਜ਼ਾਂ ਹਜੇ ਹੋਣ ਵਾਲੀਆਂ ਰਹਿੰਦੀਆਂ ਨੇ ਜੀ। ਤੇ ਜੀ ਤੇ ਫਸਟ ਫਲੋਰ ਚੱਲੀਏ ਬਾਈ ਜੀ।
ਹਾਂਜੀ ਬਾਈ ਜੀ, ਇੱਕ ਰੂਮ ਇੱਧਰ ਆ ਗਿਆ ਜੀ ਅਤੇ ਦੋ ਬੈੱਡਰੂਮ ਨੀਚੇ ਨੇ ਅਤੇ ਦੋ ਹੀ ਉੱਪਰ ਬਣੇ ਹੋਏ ਬਾਈ
ਇੱਕ ਰੂਮ ਇੱਧਰ ਆ ਗਿਆ ਤੇ ਜੀ ਠੀਕ ਹੈ ਜੀ। ਪੌੜੀਆਂ ਦਾ ਵੀ ਦੋਸਤੋ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਸੋਹਣੇ ਤਰੀਕੇ ਨਾਲ ਜਿਵੇਂ ਸੀਮੈਂਟ ਦੀਆਂ ਜਾਲੀਆਂ ਹੁੰਦੀਆਂ ਨੇ ਉਸ ਤਰੀਕੇ ਨਾਲ ਬਾਈ ਉਹਨਾਂ ਨੇ ਬਣਾ ਕੇ ਰੱਖਿਆ ਹੋਇਆ, ਵਿੱਚ ਗਲਾਸ ਲੱਗਿਆ ਹੋਇਆ ਹੈਗਾ।
ਜੀ।
ਇਹ ਵੀ ਇੱਕ ਬਈ ਬੈਨੀਫਿਟ ਰਹਿੰਦਾ ਹਨਾ, ਡਬਲ ਹਾਈਟ ਆਪਾਂ ਉੱਥੋਂ ਐਂਟਰੀ ਤੇ ਵੀ ਦੇਤੀ, ਉਰੇ ਵੀ ਦੇਤੀ। ਜੇ ਆਪਾਂ ਦੋਨੇ ਗੇਟ ਖੋਲ ਦਿੰਦੇ ਆ ਘਰ ਚੋਂ ਹਵਾ
ਹਾਂਜੀ ਬਾਈ ਜੀ, ਬਿਲਕੁਲ। ਇੱਕ ਤਾਂ ਆਪਾਂ ਕਹਿ ਲਈਏ ਲਾਈਟ ਅਤੇ ਵੈਂਟੀਲੇਸ਼ਨ ਪ੍ਰੋਪਰ ਰਹਿੰਦੀ ਹੈ ਜੀ। ਆਪਾਂ ਦੇਖੋ ਵੈਸੇ ਕੋਈ ਲਾਈਟ ਆਲਮੋਸਟ ਜ਼ਿਆਦਾ ਔਨ ਨਹੀਂ ਕੀਤੀਆਂ ਹੋਈਆਂ, ਬਟ ਆਪਾਂ ਨੂੰ ਸਾਰੇ ਕਿਤੇ ਕੋਈ ਇੱਦਾਂ ਨਹੀਂ ਵੀ ਆਪਾਂ ਨੂੰ ਹਨੇਰਾ ਮਹਿਸੂਸ ਹੁੰਦਾ ਪਿਆ ਹੋਵੇ ਜਾਂ ਕਿਵੇਂ, ਹਾਂ ਉਹ ਚੀਜ਼ ਦੇ ਬੈਨੀਫਿਟ ਬਹੁਤ ਰਹਿੰਦਾ ਜੀ।
ਜੀ ਜੀ ਠੀਕ ਹੈ ਜੀ। ਬਾਈ ਫਸਟ ਫਲੋਰ ਤੇ ਗੱਲ ਕਰੀਏ ਕਿੰਨੇ ਰੂਮ ਆ ਗਏ ਕੀ ਸੀ?
ਇਹ ਲੌਬੀ ਏਰੀਆ ਆ ਗਿਆ ਬਾਈ ਜੀ ਅਤੇ ਇੱਕ ਇਹ ਬੈੱਡਰੂਮ ਆ ਗਿਆ, ਇਹਦੇ ਨਾਲ ਵੀ ਜਿੱਦਾਂ ਡਰੈਸਿੰਗ ਵਾਸ਼ਰੂਮ ਅਟੈਚ ਹੈ ਜੀ, ਅਤੇ ਇੱਕ ਬੈੱਡਰੂਮ ਉੱਧਰ ਰਹਿ ਗਿਆ ਜੀ ਅਤੇ ਇੱਕ ਉੱਪਰ ਪੂਜਾ ਰੂਮ ਹੈ ਜੀ।
ਜੀ ਜੀ ਇੱਕ ਉੱਪਰ ਪੂਜਾ ਰੂਮ ਆ ਗਿਆ।
ਹਾਂਜੀ ਹਾਂਜੀ,
ਲਓ ਵੀ ਦੋਸਤੋ ਦੇਖ ਸਕਦੇ ਹੋ।
ਇਹਦੇ ਨਾਲ ਵੀ ਕਲੋਜ਼ਟ ਏਰੀਆ ਅਤੇ ਵਾਸ਼ਰੂਮ ਅਟੈਚ ਹੈ ਜੀ।
ਠੀਕ ਹੈ ਜੀ। ਉੱਪਰ ਛੱਤ 'ਤੇ ਵੀ ਬਹੁਤ ਸੋਹਣਾ ਕੰਮ ਕੀਤਾ, ਮਤਲਬ ਹਰ ਇੱਕ ਚੀਜ਼ ਤੇ ਕੁਝ ਨਾ ਕੁਝ ਵੱਖਰਾ ਦੇਖਣ ਨੂੰ ਤੁਹਾਨੂੰ ਮਿਲੂਗਾ ਤੇ ਬਹੁਤ ਸੋਹਣੇ ਤਰੀਕੇ ਨਾਲ ਬਾਈ ਉਹਨਾਂ ਨੇ ਸਫਾਈ ਨਾਲ ਕੰਮ ਕਰਾਇਆ ਹੈਗਾ। ਇੱਧਰ ਵੀ ਛੱਤ ਤੇ ਦਿਖਾ ਦੀ ਬਾਈ ਜ਼ਰੂਰ। ਤੇ ਬਾਈ ਜੇ ਹੁਣ ਗੱਲ ਕਰੀਏ ਜਿਹੜਾ ਆਪਣਾ ਐਗਰੀਮੈਂਟ ਹੁੰਦਾ, ਆਪਾਂ ਕੰਮ ਕਰਦੇ ਹਾਂ, ਉਹ 'ਚ ਕੀ ਕੀ ਚੀਜ਼ਾਂ ਰਹਿੰਦੀਆਂ ਨੇ?
ਜੀ ਬਾਈ ਜੀ, ਉਹਦੇ ਵਿੱਚ ਬਾਈ ਜੀ ਇੱਦਾਂ ਵੀ ਦੋ ਤਰੀਕੇ ਦੇ ਐਗਰੀਮੈਂਟ ਹੁੰਦੇ ਆ ਜੀ।
ਜੀ
ਫਸਟ ਆਫ ਆਲ ਤਾਂ ਦੇਖੋ ਜੀ ਸਿਵਲ ਵਰਕ ਦਾ ਐਗਰੀਮੈਂਟ ਹੁੰਦਾ ਵੀ ਜਿਹਦੇ ਵਿੱਚ up to plastering of the structure, ਵੀ ਘਰ ਦੇ ਪਲਸਤਰ ਤੱਕਰ ਦਾ ਕੰਮ ਦਾ ਐਗਰੀਮੈਂਟ ਹੁੰਦਾ ਜੀ।
ਜੀ ਬਾਈ। ਠੀਕ ਹੈ ਜੀ।
ਉਸ ਤੋਂ ਬਾਅਦ ਹੁੰਦਾ ਜੀ ਐਗਰੀਮੈਂਟ ਇੰਟੀਰੀਅਰ ਦਾ ਜੀ, ਵੀ ਬਿਲਕੁਲ ਫਲੋਰਿੰਗ ਵਗੈਰਾ ਕਰਕੇ ਬਿਲਕੁਲ ਰੈਡੀ ਕਰਕੇ ਦੇਣਾ ਜਿਹੜਾ ਆਪਾਂ।
ਜੀ ਬਾਈ ਜੀ। ਠੀਕ ਹੈ ਜੀ।
ਹਾਂਜੀ, ਅਤੇ ਉਹ ਵੱਖੋ ਵੱਖਰਾ ਹੁੰਦਾ, ਬਟ ਇਹ ਦੋਵਾਂ ਦਾ ਤੁਸੀਂ ਮਤਲਬ ਆਪਾਂ ਟੋਟਲ ਦੇਖੀਏ ਤਾਂ ਮਿਨੀਮਮ ਤੁਸੀਂ ਜਿਵੇਂ ਇਹ ਕੰਮ ਹੋਇਆ ਹੋਇਆ ਜੀ, ਇਹਦਾ ਤੁਸੀਂ three thousand rupees per square feet ਦੇ ਅਰਾਊਂਡ ਤੁਸੀਂ ਇਹਦਾ ਖਰਚਾ ਮੰਨ ਕੇ ਚੱਲੋ ਜੀ ਪੈ ਜਾਂਦਾ।
ਜੀ ਬਾਈ। ਹਾਂਜੀ ਬਾਈ। ਠੀਕ ਹੈ ਜੀ। ਵਿਦ ਮਟੀਰੀਅਲ ਸਾਰਾ ਆਲ ਓਵਰ ਕੰਮ ਹੈ।
ਹਾਂਜੀ ਹਾਂਜੀ, ਵੀ ਮਿਨੀਮਮ ਇੰਨਾ ਤਾਂ ਪੈ ਜਾਂਦਾ ਜੀ।
ਠੀਕ ਹੈ ਜੀ।
ਇੱਦੂ ਬਾਅਦ ਚਲੋ ਜਿਵੇਂ ਜਿਵੇਂ ਆਪਾਂ ਇੰਟੀਰੀਅਰ ਨੂੰ ਹੈਵੀ ਕਰੀ ਜਾਵਾਂਗੇ ਅਤੇ ਹਾਂ ਉਸ ਤਰੀਕੇ ਨਾਲ ਆਪਾਂ ਕਹਿ ਲਈਏ ਵੀ ਅਮਾਊਂਟ ਵੱਧਦੀ ਜਾਊਗੀ।
ਉਸ ਤਰੀਕੇ ਨਾਲ ਆਪਣਾ ਜੀ। ਲਓ ਵੀ ਦੋਸਤੋ, ਸਾਹਮਣੇ ਜਿੱਥੇ ਆਪਾਂ ਖੜੇ ਹਾਂ ਉਹ ਸਾਹਮਣੇ ਕੋਠੀ ਤੁਸੀਂ ਦੇਖ ਸਕਦੇ ਹੋ ਵੀ ਕੀ ਡਿਜ਼ਾਈਨ ਆਉਂਦਾ, ਕੀ ਲੁੱਕ ਆਉਂਦੀ ਹੈ। ਵੈਸੇ ਤਾਂ ਡਰੋਨ ਵਾਲੇ ਸ਼ਾਟ ਵੀ ਲਾਏ ਨੇ
ਹਾਂਜੀ ਬਿਲਕੁਲ, ਡਿਟੋ ਸੇਮ ਆਪਾਂ ਕਹਿ ਲਈਏ ਵੀ ਇੰਟੀਰੀਅਰ ਐਕਸਟੀਰੀਅਰ ਸਾਰਾ ਬਿਲਕੁਲ ਦੋਵਾਂ ਕੋਠੀਆਂ ਦਾ ਸੇਮ।
ਜੀ। ਜਿਵੇਂ ਬਈ ਇਹਦੀ ਲੁੱਕ ਨਾ ਮੈਂ ਦੇਖ ਰਿਹਾ ਵੀ ਦੋ ਪਾਸੇ ਤੋਂ ਪੱਕੀ ਆ ਰਹੀ ਆ ਰਹੀ ਹੈ, ਬੈਕ ਸਾਈਡ ਤੋਂ ਵੀ ਆ ਰਹੀ ਹੈ।
ਹਾਂਜੀ ਹਾਂਜੀ ਬਾਈ ਜੀ, ਬੈਕ 'ਤੇ ਵੀ ਆਪਾਂ ਡਿਜ਼ਾਈਨ ਸਰ
ਇਹਦੇ ਫਿਰ ਕੋਸਟ ਨਹੀਂ ਜ਼ਿਆਦਾ ਵੱਧ ਜਾਂਦੀ ਕਿ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ?
ਨਹੀਂ, ਇਹਦਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਦੇਖੋ ਜੀ ਬ੍ਰਿਕਸ ਤਾਂ ਉਹੀ ਲੱਗਣੀਆਂ, ਮਟੀਰੀਅਲ ਸਾਰਾ ਆਪਣਾ ਉਹੀ ਲੱਗਣਾ, ਅਗਰ ਆਪਾਂ ਉਸੇ ਨੂੰ ਥੋੜ੍ਹਾ ਜਿਹਾ ਡਿਜ਼ਾਈਨ ਦੇ ਦਿਆਂਗੇ ਤਾਂ ਇਹਨੇ ਨਾਲ ਚਲੋ ਐਂ ਵੀ ਘਰ ਦੀ ਦਿੱਖ ਵਧੀਆ ਬਣ ਜਾਂਦੀ ਹੈ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਥੱਲੇ ਬਈ ਇੰਟਰਲੋਕ ਟਾਇਲ ਲੱਗੀ ਹੈ ਜਿਵੇਂ, ਇਹਦਾ ਵੀ ਡਿਜ਼ਾਈਨ ਵਗੈਰਾ ਫਿਰ ਤੁਸੀਂ ਗਾਈਡ ਕੀਤਾ ਵੀ ਬਹੁਤ ਸੋਹਣੀ ਲੱਗਦੀ ਹੈ, ਉਹ ਉੱਧਰ ਦਿਖਾਈ ਬਾਈ ਜੀ।
ਹਾਂਜੀ ਹਾਂਜੀ ਬਾਈ ਜੀ, ਇਹ ਵੈਸੇ ਹਾਂ ਬਿਲਕੁਲ ਆਪਾਂ ਇੱਥੇ ਉੱਦਾਂ ਸੈਂਟਰ 'ਚ ਫਾਊਂਟਨ ਏਰੀਆ ਵੀ ਦਿੱਤਾ ਸੀਗਾ, ਉਹ ਬਾਈ ਹੋਰੀ ਕਹਿੰਦੇ ਸੀ ਵੀ ਅਸੀਂ ਗਾਂਹ ਐਡ ਅਪ ਕਰਾਵਾਂਗੇ ਇੱਥੇ ਦੋਵਾਂ ਘਰਾਂ ਦੇ ਵਿਚਾਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਅਤੇ ਬਾਕੀ ਮੇਨ ਪਰਪਸ ਇਹੀ ਸੀਗਾ ਸੈਂਟਰ 'ਤੇ ਜਗ੍ਹਾ ਜ਼ਿਆਦਾ ਛੱਡੀ ਸੀ, ਆਪਣੇ ਘਰੇ ਕਈ ਵਾਰ ਕੋਈ ਫੰਕਸ਼ਨ ਹੁੰਦਾ ਜਾਂ ਜੋ ਮਤਲਬ ਉਹਦੇ ਵਾਸਤੇ ਜਗ੍ਹਾ ਇਹ ਵਧੀਆ ਯੂਜ਼ ਹੋ ਜਾਂਦੀ ਹੈ ਜੀ।
ਤੇ ਠੀਕ ਹੈ ਬਾਈ ਜੀ।
ਹਾਂਜੀ।
ਅਤੇ ਬਾਈ ਜੀ, ਅਖੀਰ 'ਤੇ ਆਪਣਾ ਨਾ ਐਡਰੈਸ ਜ਼ਰੂਰ ਦੇ ਦਈਏ।
ਹਾਂਜੀ ਭਾਅ ਜੀ, ਆਪਣਾ ਬਾਈ ਜੀ ਸਤਿ ਸ਼੍ਰੀ ਅਕਾਲ ਆਰਕੀਟੈਕਟਸ ਦੇ ਨਾਮ 'ਤੇ ਫਰਮ ਹੈ ਜੀ ਮਲੋਟ ਦੇ ਵਿੱਚ।
ਜੀ। ਜੀ। ਜੀ।
ਅਤੇ ਬਾਕੀ ਤੁਸੀਂ ਸਾਡਾ ਨੰਬਰ ਅਪਲੋਡ ਕਰ ਦਿਓਗੇ, ਬਿਲਕੁਲ ਕਿਸੇ ਦੀ ਵੀ ਕੋਈ ਕੁਐਰੀ ਹੋਈ ਤਾਂ ਮੈਨੂੰ ਕਾਲ 'ਤੇ ਪੁੱਛ ਸਕਦੇ ਜੀ।
ਜੀ ਬਾਈ। ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ ਹੈ ਜੀ।